ਔਰ ਕਿੱਦਾਂ ਦੀ ਇੱਥੇ ਸਥਿਤੀ ਹੈ ਹੁਣ?
ਇਸ ਟਾਈਮ ਜਿਹੜੇ ਹਾਲਾਤ ਬਿਆਸ ਦਰਿਆ ਨਾਲ ਜਿੰਨੇ ਵੀ ਸਾਡੇ ਇਹ ਸੁਲਤਾਨਪੁਰ ਲੋਧੀ ਦੇ ਪਿੰਡ ਲੱਗਦੇ ਆ, ਇਸ ਟਾਈਮ ਉਹਨਾਂ ਦੀ ਜਿਹੜੀ ਸਥਿਤੀ ਹੈ ਬਹੁਤ ਮਾੜੀ ਆ। ਖਤਰੇ ਦੇ ਨਿਸ਼ਾਨ ਤੇ ਤਕਰੀਬਨ ਕੰਮ ਪੂਰਾ ਬਰਾਬਰ ਹੀ ਚੱਲਦਾ ਪਿਆ ਤੇ ਅਸੀਂ ਇਹਦੇ ਸਬੰਧ ਦੇ ਵਿੱਚ ਹਰੀਕੇ ਧਰਨਾ ਵੀ ਲਾਇਆ ਸੀਗਾ। ਅੱਗੋਂ ਕਿਉਂਕਿ ਦਰ ਨਹੀਂ ਚੁੱਕਦੇ ਤੇ ਇੱਥੇ ਡਾਫ ਲੱਗਣ ਕਰਕੇ ਜਿਹੜੇ ਸਾਡੇ ਲੋਕਾਂ ਨੇ ਆਪਦੇ ਆਰਜੀ ਬੰਨ ਲਾਏ ਆ ਆਪਦੀਆਂ ਪੈਲੀਆਂ ਨੂੰ ਸਿੱਧੇ ਦਰਿਆ ਦੇ ਕੰਢੇ ਤੇ, ਤੇ ਉੱਥੇ ਜਦੋਂ ਡਾਫ ਲੱਗਦੀ ਆ ਉਸ ਟਾਈਮ ਇਹ ਟੁੱਟ ਜਾਂਦੇ ਆ। ਪਰ ਅਜੇ ਫਿਲਹਾਲ ਜਿਹੜਾ ਉਹ ਅਸੀਂ ਧਰਨਾ ਲਾਇਆ ਸੀ, ਧਰਨੇ ਤੋਂ ਬਾਅਦ ਇਹਨਾਂ ਨੇ ਦਰ ਕੱਲ੍ਹ ਚੁੱਕੇ ਆ ਤੇ ਹੁਣ ਫੁੱਟ ਫੁੱਟ ਜਿਹੜਾ ਇੱਥੋਂ ਪਾਣੀ ਆ ਮਤਲਬ ਨੀਵਾਂ ਹੋਇਆ। ਪਰ ਅੱਜ ਸੁਣਨ ਚ ਆਇਆ ਵੀ ਸ਼ਾਮਾਂ ਨੂੰ ਹੋਰ ਪਾਣੀ ਛੱਡ ਰਹੇ ਆ। ਪਰ ਜੇਕਰ ਉਹ ਹਰੀਕਿਆਂ ਤੋਂ ਇਸੇ ਤਰ੍ਹਾਂ ਪਾਣੀ ਰਿਲੀਜ਼ ਨਹੀਂ ਹੁੰਦਾ ਤੇ ਫਿਰ ਇਹ ਬਹੁਤ ਵੱਡਾ ਜਿਹੜਾ ਤਬਾਹੀ ਦਾ ਜਿਹੜਾ ਮੰਜ਼ਰ ਆ, ਦੁਬਾਰਾ ਫਿਰ ਉਹੀ ਤੇਈ ਵਾਲਾ ਕੰਮ ਬਣ ਸਕਦਾ ਜਿਹੜੇ ਹਿਸਾਬ ਨਾਲ ਪਾਣੀ ਆ, ਕਿਉਂਕਿ ਰੋਜ਼ ਖਬਰਾਂ ਸੁਣੀਦੀਆਂ ਕਿ ਹਿਮਾਚਲ ਦੇ ਵਿੱਚ ਕੱਲ੍ਹ ਵੀ ਬੱਦਲ ਫਟੇ ਆ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਮਰਨ ਤੋਂ ਬਾਅਦ ਕੋਈ ਫਾਇਦਾ ਨਹੀਂਗਾ ਘਿਓ ਦੇਣ ਦਾ, ਕਿਉਂਕਿ ਜੇਕਰ ਪਹਿਲੋਂ ਹੀ ਇਹ ਇਹਦਾ ਹੱਲ ਕੀਤਾ ਜਾਵੇ, ਜਿੱਦਾਂ ਹੁਣ ਪਾਣੀ ਆ ਰਿਹਾ ਹਰੀਕਿਆਂ ਤੋਂ ਸਹੀ ਤਰੀਕੇ ਨਾਲ ਰਿਲੀਜ਼ ਹੋ ਜੇ, ਅਗਲੇ ਵੀ ਬਚ ਜਾਣ ਤੇ ਅਸੀਂ ਵੀ ਬਚ ਜਾਈਏ। ਕਿਉਂਕਿ ਹਰ ਵਾਰੀ ਇਹ ਹੁੰਦਾ ਵੀ ਪਹਿਲੋਂ ਸਾਨੂੰ ਮਾਰ ਦਿੱਤਾ ਜਾਂਦਾ ਇੱਥੇ, ਉਸ ਤੋਂ ਬਾਅਦ ਜਦੋਂ ਫਿਰ ਬਿਲਕੁਲ ਖਤਮ ਹੋ ਜਾਂਦੀ ਕਹਾਣੀ ਤੇ ਫਿਰ ਇਹ ਜਾ ਕੇ ਉਹ ਅੱਗੇ ਮਤਲਬ ਹਰੀਕਿਆਂ ਤੋਂ ਅਗਲੇ ਬੰਨੇ ਜਿਹੜੇ ਸਾਡੇ ਲੋਕ ਰਹਿੰਦੇ ਆ ਫਿਰ ਉਹਨਾਂ ਨੂੰ ਡੋਬ ਦਿੰਦੇ ਆ। ਇਹ ਤਾਂ ਗੱਲ ਉਹ ਆ ਵੀ ਇਹਨਾਂ ਨੇ ਕੀ ਆ, ਅਸੀਂ ਜੋ ਸਮਝਦੇ ਆ ਵੀ ਇਹ ਜਾਣ ਬੁੱਝ ਕੇ ਡੋਬਦੇ ਆ, ਕਿਉਂਕਿ ਪਹਿਲੋਂ ਇੱਥੇ ਮਾਰਨਗੇ, ਸਰਕਾਰ ਮੁਆਵਜ਼ਾ ਆਪਣਾ ਇਸ਼ੂ ਕਰੂਗੀ ਤੇ ਉਹ ਸਰਕਾਰੀ ਬੰਦੇ ਖਾਣਗੇ ਜਾਂ ਲੋਕ ਖਾਣਗੇ ਜਿਹੜੇ ਵੀ ਖਾਂਦੇ ਆ। ਕਿਉਂਕਿ ਪਿਛਲੀ ਵਾਰੀ ਦਾ ਮੁਆਵਜ਼ਾ ਜਿਹੜਾ ਪੈਂਹਠ ਸੌ ਮਾਨ ਸਰਕਾਰ ਨੇ ਕਿਹਾ ਸੀ, ਸਾਨੂੰ ਨਹੀਂ ਮਿਲਿਆ ਉਹ ਕਿਸੇ ਵੀ ਕਿਸਾਨ ਨੂੰ। ਆ ਬੈਠੇ ਆ ਸਾਰੇ ਕਿਸਾਨ ਆ ਇੱਥੇ ਇਸ ਟਾਈਮ ਬਾਊਪੁਰ ਆਪਾਂ ਪਿੰਡ ਦੇ ਵਿੱਚ ਤਕਰੀਬਨ ਖੜੇ ਆ। ਤੇ ਇਹਨਾਂ ਦੀ ਸਕੀਮ ਇਹ ਆ ਕਿ ਜਦੋਂ ਇਹ ਫਸਲਾਂ ਮਰਨਗੀਆਂ, ਅਸੀਂ ਜਿਹੜਾ ਇਹਦਾ ਬਜਟ ਰੱਖਾਂਗੇ ਤੇ ਬਜਟ ਸਾਡੀਆਂ ਜੇਬਾਂ 'ਚ ਪਊਗਾ। ਅਸੀਂ ਤਾਂ ਇਹ ਕਾਰਨ ਸਮਝਦੇ ਆ ਵੀ ਜਿਹੜਾ ਇਹ ਪਾਣੀ ਇਸ ਤਰੀਕੇ ਨਾਲ ਰਿਲੀਜ਼ ਨਹੀਂ ਕਰਦੇ, ਕਿਉਂਕਿ ਜੇ ਫਸਲ ਨੂੰ ਕੁਛ ਨਾ ਆਇਆ ਤਾਂ ਮੁਆਵਜ਼ਾ ਦੇਣਾ ਹੀ ਨਹੀਂਗਾ ਤੇ ਇਹਨਾਂ ਕੋਲੇ ਵੀ ਨਹੀਂ ਜਾਣਾ, ਬਲਕਿ ਹਰ ਵਾਰੀ ਇਹਨਾਂ ਨੇ ਇੱਕ ਆਪਦਾ ਢਿੱਡ ਭਰਨ ਲਈ ਸਾਡੇ ਕਿਸਾਨਾਂ ਨੂੰ ਮਾਰਦੇ ਆ।
ਕੀ ਨਾਮ ਹੈ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ?
ਹਰਚੰਦ ਸਿੰਘ ਨਾਂ ਹੈ ਜੀ।
ਕਿਹੜਾ ਪਿੰਡ ਆ?
ਸਾਂਗਰਾ ਜੀ।
ਤੇ ਹੁਣ ਕਿੱਦਾਂ ਦੇ ਹਾਲਾਤ ਨੇ ਮੰਡ ਖੇਤਰ ਦੇ?
ਹਾਲਾਤ ਭਾਜੀ ਵੀ ਦੇਖ ਲਓ, ਦਰਿਆਵਾਂ ਦੇ ਕੰਮ ਹੈ, ਕਿੰਨਾ ਕਿੰਨਾ ਪਾਣੀ ਨਾਲ ਇਹਦਾ ਆਇਆ ਵਾ। ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਆ, ਅਗਲੇ ਬੰਨੇ ਵਾਲੇ ਹਰੀਕਿਆਂ ਵਾਲੇ ਹੈਡ ਤੇ ਨਾ ਤੇ ਉਹ ਪਾਣੀ ਛੱਡਦੇ ਸੀ ਤੇ ਉੱਥੇ ਦੋ ਤਿੰਨ ਦਿਨ ਧਰਨਾ ਨਾਲ ਇਹਦਾ ਲਾ ਛੱਡਿਆ ਵਾ। ਫੇਰ ਉਹਨਾਂ ਨੇ ਦਰ ਚੁੱਕਿਆ, ਉਹਨਾਂ ਨੇ ਆਖਿਆ ਵਾ ਵੀ ਸਾਡੇ ਕੋਲ ਹਾਲੇ ਇਧਰ ਪਾਣੀ ਨਹੀਂ ਪਹੁੰਚਿਆ ਵੀ ਸਾਡੇ ਬੰਨਾਂ ਦੇ ਫੁੱਟ ਫੁੱਟ ਤੋਂ ਥੋੜ੍ਹਾ ਥੋੜ੍ਹਾ ਕਈਆਂ ਥਾਵਾਂ ਤੇ ਨੀਵਾਂ। ਉਹ ਵੇਖੋ ਤਰਪਾਈਲਾਂ ਲਾ ਲਾ ਕੇ ਅਸੀਂ ਰਾਤ ਦਿਨ ਕਰ ਕਰਕੇ ਆਪਦੇ ਜ਼ਿਮੀਂਦਾਰਾਂ ਨੇ ਬਚਾਇਆ ਵਾ। ਇਹਦੇ ਵਿੱਚ ਚੌਦਾਂ ਪੰਦਰਾਂ ਪਿੰਡ ਆ ਮੰਡ ਸਾਂਗਰਾ ਹੋਇਆ ਜੀ, ਬਾਊਪੁਰ ਹੋਇਆ, ਬਾਊਪੁਰ ਗੌਰਾ ਹੋਇਆ ਜੀ। ਇਸ ਹਿਸਾਬ ਦੇ ਨਾਲ ਪੰਦਰਾਂ ਪਿੰਡ ਆ। ਪੰਦਰਾਂ ਪਿੰਡਾਂ ਦੇ ਵਿੱਚ ਦੋ ਗੁਰਦੁਆਰੇ ਆ ਜੀ, ਇਹਦੇ ਵਿੱਚ ਦੋ ਸਕੂਲ ਆ ਸਰਕਾਰੀ ਜੀ ਇਹਦੇ ਵਿੱਚ। ਅਸੀਂ ਆਪਦੀ ਸਥਿਤੀ ਦੇ ਕਰਕੇ ਮੰਨ ਕੇ ਤੁਰੋ ਵੀ ਆਪਦੇ ਸਿਰ ਬਸਿਰ ਕਰਕੇ ਕੋਈ ਸਾਡੀ ਇੱਥੇ ਆਵਾਜ਼ ਨਹੀਂ ਕਿਸੇ ਨੇ ਪੁੱਛੀ ਵੀ। ਅਸੀਂ ਆਪਦੇ ਸਿਰ ਬਸਿਰ ਕਰਕੇ ਰਾਤ ਦਿਨ ਕਰਕੇ ਅਸੀਂ ਆਪਦੀ ਮਿਹਨਤ ਮਜ਼ਦੂਰੀ ਕਰਕੇ ਅਸੀਂ ਬੋਰੇ ਲਾਏ ਆ, ਤਰਪਾਈਲਾਂ ਲਾਈਆਂ ਵਾ ਆਪਦਾ ਬਚਾਅ ਕਰਕੇ।
ਕੁਝ ਦਿਨ ਪਹਿਲੇ ਤੁਹਾਡੇ ਵੱਲੋਂ ਇੱਕ ਧਰਨਾ ਵੀ ਲਾਇਆ ਗਿਆ ਸੀ।
ਹਾਂਜੀ, ਧਰਨਾ ਲਾਇਆ ਗਿਆ ਸੀ ਭਾਜੀ। ਉਹ ਧਰਨਾ ਇਸ ਕਰਕੇ ਲਗਾਇਆ ਗਿਆ ਸੀ ਵੀ ਭਾਜੀ ਪਹਿਲਾਂ ਇੱਥੇ ਸਾਨੂੰ ਡੋਬ ਡੋਬ ਕੇ ਮਾਰ ਦਿੰਦੇ ਆ ਤੇ ਮੁੜ ਕੇ ਗਾਂਹ ਜਿਹੜੇ ਸਾਡੇ ਕਿਸਾਨ ਵੀਰ ਆ ਹੜ੍ਹਾਂ ਉਥੋਂ ਤੋਂ ਹਰੀਕਿਆਂ ਤੋਂ ਅਗਲੇ ਬੰਨੇ ਭਾਜੀ ਮੁੜ ਕੇ ਉਹਨਾਂ ਨੂੰ ਡੋਬ ਡੋਬ ਕੇ ਅਗਲੇ ਬੰਨੇ ਮਾਰ ਦਿੰਦੇ। ਦੋਵਾਂ ਦਾ ਨਾਂ ਸਾਡੇ ਕੁਝ ਪੱਲੇ ਪੈਂਦਾ ਨਾ ਉਹਨਾਂ ਦੇ ਪੱਲੇ ਪੈਂਦਾ ਜੀ।
ਤੁਹਾਡੇ ਇਲਾਕੇ ਤੋਂ ਤੁਹਾਡੀ ਕਿਸੇ ਨੇ ਅਗਵਾਈ ਕੀਤੀ ਹੋਊਗੀ?
ਅਗਵਾਈ ਭਾਜੀ ਇਸ ਤਰ੍ਹਾਂ ਨਾਲ ਦਾ ਅਗਵਾਈ ਕਿਸੇ ਨੇ ਨਹੀਂ ਨਾਲ ਦਾ ਕੀਤੀ। ਜੇ ਤੇਈ ਦੇ ਵਿੱਚ ਸਾਡੀ ਉੱਕੀ ਸਫਾਈਆ ਹੋ ਗਿਆ, ਇਹਨਾਂ ਜਿਹੜੀ ਹੈਗੀ ਆ ਸਰਕਾਰ ਹੁਣ ਆਪਣੀ ਸਰਕਾਰ ਨੇ ਸਾਡਾ ਇੱਕ ਪੰਜੀ ਦਾ ਨਹੀਂ ਨਾਲ ਦਾ ਸਾਡਾ ਕਪੂਰਥਲਾ ਜ਼ਿਲ੍ਹਾ ਪਾਇਆ ਹੀ ਨਹੀਂ ਜੀ।
ਹੂੰ ਹੂੰ
ਹਾਂਜੀ, ਨਾ ਕੋਈ ਸਾਨੂੰ ਮੁਆਵਜ਼ਾ ਮਿਲਿਆ ਵਾ, ਨਾ ਕੋਈ ਸਾਨੂੰ ਕੱਖ ਨਹੀਂ ਇਹਦਾ ਤੇਈ ਦੇ ਵਿੱਚ ਜੀ ਇਹਨੇ ਮਿਲਿਆ ਵੀ। ਸਾਡੇ ਪੈਲੀਆਂ ਦੇ ਵਿੱਚ ਟੋਏ ਪੈ ਗਏ, ਸਾਡਾ ਨਾ ਕੋਈ ਇੰਨਾ ਝੋਨਾ ਬਚਿਆ, ਮਾਲ ਡੰਗਰ ਦਾ ਸਾਡਾ ਨਾਲ ਦਾ ਨਾ ਕੋਈ ਖਾਣਾ ਨਾ ਕੋਈ ਸਾਡੇ ਆਪਦੇ ਵਾਸਤੇ ਅਸੀਂ ਆਪਦੇ ਜੂਨ ਗੁਜ਼ਾਰਾ ਕੀਤਾ ਜੀ ਇੱਥੇ।
ਕਿਸੇ ਲੀਡਰ ਵੱਲੋਂ ਵੀ ਨਹੀਂ ਬਾਂਹ ਫੜੀ ਗਈ ਤੁਹਾਡੇ ਇਲਾ- ਇਲਾਕੇ ਤੋਂ?
ਕਿਸੇ ਲੀਡਰ ਦੇ ਦੀ ਬਾਂਹ ਫੜੀ ਜੀ ਸਾਡੀ ਭਾਜੀ ਕਰਨ ਵਾਲਿਆਂ ਨੇ ਨਾਲੇ ਦਾ ਹਮਾਇਤ ਕੀਤੀ ਜੀ, ਆਲੀ ਵਾਲਿਆਂ ਨੇ।
ਕਿੱਦਾਂ ਦੀ ਹਮਾਇਤ ਕੀਤੀ?
ਮੁੱਦੇ ਉਠਾ ਰਹੇ।
ਇਹਨਾਂ ਨੇ ਮੁੱਦੇ।
ਕੀ ਨਾਮ ਹੈ ਜੀ ਤੁਹਾਡਾ?
ਦਿਲਬਾਗ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਬਾਊਪੁਰ ਤੋਂ।
ਇਸ ਟਾਈਮ ਕਿੱਦਾਂ ਦੇ ਹਾਲਾਤ ਬਣੇ ਹੋਏ ਨੇ ਤੁਹਾਡੇ ਮੰਡ ਖੇਤਰ ਦੇ?
ਹਾਲਾਤ ਪਿਛੇ ਪੰਦਰਾਂ ਦਿਨਾਂ ਤੋਂ ਬਹੁਤ ਮਾੜੇ ਬਣੇ ਪਏ ਸੀ ਤੇ ਦੋ ਚਾਰ ਦਿਨ ਤੋਂ ਜ਼ਿਆਦਾ ਹੀ ਹਾਲਾਤ ਮਾੜੇ ਸੀ, ਕਿਉਂਕਿ ਪਾਣੀ ਲਗਾਤਾਰ ਪਿੱਛੋਂ ਪਹਾੜਾਂ 'ਚੋਂ ਆ ਰਿਹਾ ਤੇ ਅੱਗੇ ਰਿਲੀਵ ਨਹੀਂ ਹੋ ਰਿਹਾ। ਤੇ ਹਰੀਕੇ ਹੈੱਡ ਤੇ ਧਰਨਾ ਵੀ ਦਿੱਤਾ ਸੀ, ਜਿਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ, ਹੜ੍ਹ ਪੀੜਤ ਜਥੇਬੰਦੀ ਵੱਲੋਂ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਆਪਣੇ ਆਲੀ ਸਾਹਿਬ ਅਕਾਲੀ ਦਲ ਦੇ, ਇਹਨਾਂ ਸਾਡਾ ਸਾਥ ਦਿੱਤਾ। ਕਰਨਜੀਤ ਸਿੰਘ ਨੇ ਇਹ ਵੀ ਉੱਥੇ ਸਾਡੇ ਨਾਲ ਮੌਜੂਦ ਰਿਹਾ ਸਾਰੀ ਦਿਹਾੜੀ, ਦੁਪਹਿਰੇ ਧੁੱਪੇ ਅਸੀਂ ਸੜਦੇ ਰਹੇ ਉੱਥੇ, ਤੇ ਉਹਨਾਂ ਵੀ ਕੋਈ ਸਾਡਾ ਕੋਈ ਸਾਥ ਐਡਾ ਹੱਲ ਨਹੀਂ ਕੀਤਾ, ਪਾਣੀ ਰਿਲੀਵ ਨਹੀਂ ਅੱਗੇ ਕੀਤਾ। ਜਿੰਨਾ ਚਿਰ ਅਸੀਂ ਉੱਥੇ ਬੈਠੇ ਰਹੇ ਹਾਂ, ਉਹਨਾਂ ਚਿਰ ਹੀ ਉਹਨਾਂ ਗੇਟ ਜਿਹੜੇ ਖੁੱਲ੍ਹੇ ਛੱਡੇ ਆ, ਤੇ ਬਾਅਦ ਦੇ ਵਿੱਚ ਆਂਦੇ ਵੀ ਨਹੀਂ, ਜਿੰਨਾ ਸਾਨੂੰ ਪਿੱਛੋਂ ਪਾਣੀ ਆਇਆ ਉੱਥੇ ਪਤਾ ਨਹੀਂ ਕੀ ਹਿਸਾਬ ਆ ਉਹਨਾਂ ਦਾ, ਉਹ ਪੂਰੇ ਹੀ ਨਹੀਂ ਹੁੰਦੇ ਜਿਹੜਾ ਲੈਵਲ ਆ। ਪਿੱਛੋਂ ਪੰਜਾਹ ਹਜ਼ਾਰ ਸੱਠ ਹਜ਼ਾਰ ਕਿਊਸਕ ਆਉਂਦਾ, ਉੱਥੇ ਜਾ ਕੇ ਚੌਵੀ ਹਜ਼ਾਰ ਰਹਿ ਜਾਂਦਾ। ਪਤਾ ਨਹੀਂ ਪਾਣੀ ਕਿੱਧਰ ਚਲ ਜਾਂਦਾ, ਉਹਨਾਂ ਦੇ ਕੋਈ ਲੈਵਲ 'ਚ ਫਰਕ ਆ ਜਾਂ ਕੀ ਚੱਕਰ ਆ। ਸਾਨੂੰ ਡੋਬ ਕੇ ਤੇ ਮੁੜ ਕੇ ਅਗਲੇ ਬੰਨੇ ਛੱਡ ਕੇ ਉਹਨਾਂ ਨੂੰ ਦਰ ਆ। ਤੇ ਅਗਲੇ ਇਹ ਲਗਭਗ ਬਾਰਾਂ ਤੋਂ ਚੌਦਾਂ ਪਿੰਡ ਹੈਗੇ ਜੀ ਮੰਡ ਲੱਗ।
ਕਿੰਨੇ ਕੁ ਪਿੰਡ ਲੱਗਦੇ ਇਸ ਮੰਡ ਖੇਤਰ ਨੂੰ? ਕਿੰਨੇ ਪਿੰਡ ਜਿਹੜੇ ਹੜ੍ਹ ਦੀ ਮਾਰ ਝੱਲਦੇ ਹਰ ਵਾਰ?
ਸਾਰੇ ਸਾਰੇ ਹਰ ਵਾਰ ਜਿੰਨੇ ਬਾਰਾਂ ਚੌਦਾਂ ਪਿੰਡ ਆ ਜਾਂ ਨਾਲ ਲੱਗਦੇ ਪਿੰਡਾਂ ਦੀ ਸਾਡੇ ਜ਼ਮੀਨ ਆ, ਉਹ ਸਾਰੇ ਮਾਰ ਝੱਲਦੇ ਆ ਜੀ।
ਪਿਛਲੇ ਦੋ ਹਜ਼ਾਰ ਤੇਈ ਚ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ, ਸਾਡੇ ਰੇਤਾ ਪੈ ਗਈ ਪੰਜ ਪੰਜ ਫੁੱਟ, ਖੱਡੇ ਪੈ ਗਏ ਪੈਲੀਆਂ 'ਚ, ਐਤਕੀ ਉੱਦਾਂ ਹੀ ਪਏ ਆ ਰੇਤਾ। ਜਿਹੜੀ ਐਰਕਾਂ ਦੋਵਾਂ ਸਾਲਾਂ ਬਾਅਦ ਫਸਲ ਮਾੜੀ ਜੀ, ਸਾਨੂੰ ਆਸ ਹੋਈ ਕੋਈ ਤੇ, ਪਰ ਐਰਕਾਂ ਫੇਰ ਜਿੰਨਾ ਖਤਰਾ ਦੱਸਿਆ ਜਾ ਰਿਹਾ ਦੋ ਹਜ਼ਾਰ ਤੇਈ ਵਾਂਗ ਲੱਗਦਾ ਵੀ ਫੇਰ ਉਹ ਕੋਈ ਹੋਊਗਾ।
ਪ੍ਰਸ਼ਾਸਨ ਨੂੰ ਕੀ ਮੰਗ ਆ ਤੁਹਾਡੀ?
ਪ੍ਰਸ਼ਾਸਨ ਤੋਂ ਮੰਗ ਇਹੋ ਹੀ ਆ ਵੀ ਜਿਹੜਾ ਪਾਣੀ ਅੱਗੇ ਰਿਲੀਵ ਕੀਤਾ ਜਾਵੇ ਤੇ ਸਾਡਾ ਪੱਕਾ ਹੱਲ ਕੀਤਾ ਜਾਵੇ ਇਹਦਾ ਕੋਈ। ਇਹ ਪਾਣੀ ਦਾ ਪੱਕਾ ਹੱਲ ਕੀਤਾ ਜਾਵੇ, ਹਰ ਸਾਲ ਅਸੀਂ ਨਾ ਮਰੀਏ। ਕਰੋੜਾਂ ਰੁਪਈਆ ਦਾ ਸਾਨੂੰ ਖਰਾਬਾ ਦੇਣ ਨਾਲੋਂ ਇਹ 'ਤੇ ਹੱਲ ਕੀਤਾ ਜਾਵੇ ਇਹਦਾ, ਇਹਨੂੰ ਡੂੰਘਾ ਕਰਕੇ ਤੇ ਇਹ ਤੋਂ ਸਾਡੀ ਮਾਰ ਤੋਂ ਮਾਰ ਨੂੰ ਬਚਾਇਆ ਜਾਵੇ ਤੋਂ।
ਕਿੰਨੇ ਸਾਲਾਂ ਤੋਂ ਇੱਥੇ ਹੜ੍ਹ ਦੀ ਜਿਹੜੀ ਚ- ਮਾਰ ਝੱਲਣੀ ਪੈ ਰਹੀ?
ਅਸੀਂ ਲਗਭਗ ਸੰਤਾਲੀ ਤੋਂ ਬਾਅਦ ਆ ਕੇ ਇੱਥੇ ਬੈਠੇ ਆ। ਹਰ ਸਾਲ ਹੀ ਸਾਨੂੰ ਹੜ੍ਹ ਦੀ।